ਅੱਜ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ ਜਨਮ ਦਿਨ ਮਨਾਉਂਦਿਆਂ ਹੋਇਆਂ ਮਾਤਾ ਗੁਜਰੀ ਭਲਾਈ ਕੇਂਦਰ ਵਿਖੇ ਜੋ ਪਾਣੀ ਦੀ ਸੇਵਾ ਆ, ਉਹ ਆਰੰਭ ਕੀਤੀ ਜਾ ਰਹੀ ਆ ਸਾਲਾਨਾ। ਵੈਸੇ ਪਾਣੀ ਦੀ ਸੇਵਾ ਪਿਛਲੇ ਸਾਲਾਂ ਤੋਂ ਵੀ ਚੱਲ ਰਹੀ ਹੈ, ਪਰ ਅੱਜ ਗਰਮੀਆਂ ਦਾ ਦਿਹਾੜਾ ਹੁਣ ਸ਼ੁਰੂ ਹੋ ਗਿਆ। ਸੋ ਇਸ ਕਰਕੇ ਅੱਜ ਪਵਿੱਤਰ ਦਿਹਾੜਾ ਜਾਣ ਕੇ ਰਾਮਨਵਮੀ ਦਾ ਇਸ ਕਾਰਜ ਦੀ ਅਸੀਂ ਅੱਜ ਬੁਨਿਆਦ ਰੱਖੀ ਹੈ ਅਤੇ ਜਿਹੜਾ ਸੀਜ਼ਨ ਦਾ ਪਾਣੀ ਦੀ ਸੇਵਾ ਸ਼ੁਰੂ ਕੀਤੀ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਸੰਗਤਾਂ ਦੇ ਸਹਿਯੋਗ ਨਾਲ ਇਸੇ ਤਰੀਕੇ ਨਾਲ ਹੀ ਇਹ ਇਹ ਸੇਵਾ ਔਰ ਹੋਰ ਸੇਵਾਵਾਂ ਜਿਹੜੀਆਂ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਚੱਲਦੀਆਂ ਨੇ, ਉਹ ਲਗਾਤਾਰ ਚੱਲਦੀਆਂ ਰਹਿਣ। ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਪ੍ਰਭੂ ਰਾਮ ਦੀ ਸਾਡੇ ਤੇ ਕਿਰਪਾ ਰਵੇ ਔਰ ਅਸੀਂ ਇਹਨਾਂ ਸੇਵਾਵਾਂ ਨੂੰ ਅੱਗੇ ਲੈ ਕੇ ਜਾ ਸਕੀਏ। ਸੋ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੇ ਪਤਵੰਤੇ ਸੱਜਣ ਅੱਜ ਆਏ ਨੇ। ਸ਼੍ਰੀ ਮੰਗਤ ਰਾਮ ਜੀ ਬਾਂਸਲ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ। ਅ, ਸ਼੍ਰੀ ਚਿਰੰਜੀ ਲਾਲ ਜੀ ਜੈਨ, ਰਾਕੇਸ਼ ਜੈਨ ਜੀ, ਅ, ਪ੍ਰਧਾਨ ਸ਼ਾਮ ਲਾਲ ਜੀ ਧਰੇਵਾਂ ਜੀ, ਉਹਨਾਂ ਸਾਰਿਆਂ ਦਾ, ਜਿੰਨੇ ਵੀ ਹੋਰ ਪਤਵੰਤੇ ਸੱਜਣਾਂ ਨੇ, ਡਾਕਟਰ ਸਾਹਿਬ ਆਏ ਸੀ, ਤਾਂ ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਹੀ ਸਹਿਯੋਗ, ਜਿਵੇਂ ਪਿਛਲੇ ਸਾਲਾਂ ਦੇ ਵਿੱਚ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਸਹਿਯੋਗ ਸੰਗਤਾਂ ਨੇ ਦਿੱਤਾ, ਵੱਧ ਚੜ੍ਹ ਕੇ ਇਲਾਕੇ ਨੇ ਸਹਿਯੋਗ ਦਿੱਤਾ, ਇਸ ਤੋਂ ਵੀ ਅੱਗੇ ਹੁਣ ਆਪਾਂ ਜਿਹੜੀਆਂ ਹੋਰ ਸੇਵਾਵਾਂ ਜਿੰਨੀਆਂ ਵੱਧ ਤੋਂ ਵੱਧ ਆਪਾਂ ਕਰ ਸਕੀਏ। ਸੋ ਇਸ ਆਸ ਨਾਲ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਅੱਜ ਸ਼ੁਭ ਦਿਹਾੜੇ ਤੇ, ਰਾਮਨਵਮੀ ਦੇ ਤਿਉਹਾਰ ਤੇ ਸਾਰੀ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਦਿੰਦਾ। ਜੋ ਇਹ ਉਪਰਾਲਾ ਹੈ, ਆਪਾਂ ਨੂੰ ਬਹੁਤ ਦੇਰ ਦਾ ਪਤਾ ਹੈ। ਅੱਜ ਇਹ ਗਰਮੀ ਦੇ ਦਿਹਾੜੇ ਤੇ ਪਾਣੀ ਦਾ ਉਪਰਾਲਾ ਇਹਨਾਂ ਨੇ ਕੀਤਾ ਹੈ। ਇਹਨਾਂ ਨੇ ਬਹੁਤ ਉਪਰਾਲੇ ਕੀਤੇ ਨੇ। ਮਾਤਾ ਗੁਜਰੀ ਦੀ ਭਲਾਈ ਟਰਸਟ ਨੇ ਬਹੁਤ ਉਪਰਾਲੇ ਕੀਤੇ ਨੇ। ਸ਼ਾਦੀਆਂ ਦੇ, ਕਿਸੇ ਗਰੀਬ ਤੇ ਕੋਈ ਮੁਸੀਬਤ ਪੈਂਦੀ ਹੈ, ਉੱਥੇ ਵੀ ਖੜਦੇ ਨੇ ਔਰ ਚੰਗੇ ਲੋਕ ਇਹਨਾਂ ਦੇ ਨਾਲ, ਗਰੀਬ ਅਮੀਰ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ। ਮੈਂ ਤਾਂ ਇਸ ਸੰਸਥਾ ਨੂੰ ਲੱਖ ਲੱਖ ਵਧਾਈ ਦਿੰਦਾ, ਪਰਮਾਤਮਾ ਕੋਲ ਅਰਦਾਸ ਕਰਦਾ ਇਹੀ ਜੀ ਸੰਸਥਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹ ਦਫ਼ਤਰ ਵੀ ਕਿੱਲਿਆਂ 'ਚ ਹੋਵੇ। ਇਹ ਮੈਂ ਤਾਂ ਇਹ ਮੈਂ ਅੱਜ ਇਹ ਕਹਿੰਦੇ ਸੀ ਦਫ਼ਤਰ ਛੋਟਾ ਹੈ, ਮੈਂ ਅੱਜ ਮਨ 'ਚ ਸੋਚ ਗਿਆ ਵੀ ਇਹ ਦਫ਼ਤਰ ਕਿੱਲਿਆਂ 'ਚ ਹੋਵੇ, ਇਹ ਦਫ਼ਤਰ ਗਜ਼ਾਂ 'ਚ ਨਹੀਂ। ਜੋ ਇਹ ਕੰਮ ਕਰਦੇ ਨੇ ਤਾਂ ਕਿੱਲਿਆਂ 'ਚ ਹੋਵੇ, ਆਉਣ ਵਾਲੇ ਸਮੇਂ 'ਚ ਕਿੱਲਿਆਂ 'ਚ ਹੀ ਹੋਊਗਾ।
ਆਫਿਸ ਦੇ ਵਿੱਚ ਆਏ ਨੇ ਮਾਤਾ ਗੁਜਰੀ ਭਲਾਈ ਕੇਂਦਰ, ਅ, ਕੋਈ ਜਾਨੀ ਮਾਨੀ ਕੋਈ ਸੰਸਥਾ ਨਹੀਂ ਹੈਗੀ, ਹਰ ਇੱਕ ਦੇ ਮੂੰਹ ਤੇ ਹਰ ਇੱਕ ਬੱਚੇ ਨੂੰ ਪਤਾ ਹੈ ਸੰਸਥਾ ਬਾਰੇ, ਤਾਂ ਕੀ ਕਹਿਣਾ ਚਾਹ ਰਹੇ ਹੋ?
ਬੜੀ ਖੁਸ਼ੀ ਹੋਈ ਹੈ ਜੀ। ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਔਰ ਰਾਮਨੌਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਸਾਂਝੀ ਸੰਸਥਾ ਹੈ ਜੋ ਹਰ ਅਵਤਾਰਾਂ ਦੇ ਤਿਉਹਾਰ ਮਨਾਉਂਦੀ ਹੈ।
ਸੋ ਤ੍ਰੇਤਾ ਯੁੱਗ ਦੇ ਅਵਤਾਰ ਰਾਮਚੰਦਰ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਸਾਰੇ ਸੰਸਥਾ ਵੱਲੋਂ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਹੋਈ ਹੈ। ਮੰਗਤ ਰਾਮ ਜੀ ਸਾਡੇ ਬਾਰੇ ਜਦੋਂ ਵੀ ਗੱਲ ਹੁੰਦੀ ਹੈ ਫੋਨ ਤੇ, ਇਹ ਗੱਲ ਵੀ ਬੜੇ ਪਿਆਰ ਨਾਲ ਕਰਦੇ ਨੇ। ਤੇ ਅੱਜ ਇੱਕ ਬੇਨਤੀ ਅਸੀਂ ਕੱਲ੍ਹ ਕੀਤੀ ਇਹਨਾਂ ਨੂੰ ਵੀ ਰਾਮਨੌਮੀ ਦਾ ਤਿਉਹਾਰ ਹੈ, ਵੀ ਤੁਸੀਂ ਆਉਣਾ ਹੈ ਤੇ ਰਕਸ਼ਿਆਂ ਦੀ ਸੇਵਾ ਸ਼ੁਰੂ ਕਰਨੀ ਹੈ। ਸੋ ਇਹ ਪਹੁੰਚੇ ਨੇ। ਇਹ ਜੋ ਰਕਸ਼ੇ ਨੇ, ਇੱਕ ਆਪਣੇ ਤਰਸੇਮ ਚੰਦ ਜੀ ਸਿੰਗਲਾ ਮੱਤੀ ਵਾਲਿਆਂ ਵੱਲੋਂ ਬਣਵਾਇਆ ਗਿਆ ਹੈ ਤੇ ਦੂਜਾ ਡਾਕਟਰ ਕ੍ਰਿਸ਼ਨ ਜੀ ਗਰਗ ਜੋ ਸਵਰਗਵਾਸ ਹੋ ਗਏ, ਉਹਨਾਂ ਦੇ ਬੇਟੇ ਕਪਲਾਸ਼ ਵੱਲੋਂ ਬਣਾਇਆ ਗਿਆ ਹੈ। ਤੇ ਜੋ ਬਾਕੀ ਖਰਚਾ ਹੈ ਮੁਲਾਜ਼ਮਾਂ ਦਾ, ਪਾਣੀ ਦਾ, ਉਹ ਸਾਰੀ ਸੰਸਥਾ ਕਰਦੀ ਹੈ। ਤੋਂ ਰਲ ਮਿਲ ਕੇ ਸੇਵਾਵਾਂ ਚੱਲਦੀਆਂ ਨੇ। ਕਾਫੀ ਸੇਵਾਵਾਂ ਨੇ, ਟੈਂਕੀਆਂ ਦਸ ਬਾਰਾਂ ਮੰਡੀ 'ਚ ਰੱਖੀਆਂ ਹੋਈਆਂ ਨੇ, ਦੋ ਪਿਆਊ ਸ਼ੁਰੂ ਕਰਨ ਲੱਗੇ ਹੈ। ਅਨੇਕਾਂ ਮਰੀਜ਼ਾਂ ਦੇ ਇਲਾਜ, ਅਨੇਕਾਂ ਮਕਾਨਾਂ ਦੀ ਮੁਰੰਮਤ ਜੋ ਡਿੱਗ ਜਾਂਦੇ ਨੇ, ਡਿੱਗਣ ਵਾਲੇ ਨੇ, ਤੇ ਹੋਰ ਕਾਫੀ ਕਾਰਜ ਨੇ। ਦੋ ਸੌ ਪਰਿਵਾਰਾਂ ਦੀ ਸੰਭਾਲ ਹੋ ਰਹੀ ਹੈ। ਸੋ ਸਾਰੇ ਕਾਰਜ ਮੰਡੀ ਦੇ ਸਹਿਯੋਗ ਨਾਲ ਨੇ। ਸਾਰੀ ਮੰਡੀ ਦਾ, ਇਲਾਕੇ ਦਾ ਬਹੁਤ ਬਹੁਤ ਧੰਨਵਾਦ। ਔਰ ਵਿਸ਼ੇਸ਼ ਤੌਰ ਤੇ ਸਾਡੇ ਜੋ ਚੰਜੀ ਲਾਲ ਜੀ, ਸ਼ਾਮ ਲਾਲ ਜੀ, ਮੰਗਤ ਰਾਮ ਜੀ ਜੋ ਵੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਰਕੇਸ਼ ਜੈਨ ਜੀ ਨੇ। ਸੋ ਸਾਰਿਆਂ ਨੂੰ ਫਿਰ ਦੁਬਾਰਾ ਰਾਮਚੰਦਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.